ਹਾਂਜੀ, ਕਿੱਦਾਂ ਸਾਰੇ ਦੋਸਤੋ, ਠੀਕ ਠਾਕ ਹੋ? ਅੱਜ ਗੱਲ ਕਰਾਂਗੇ ਮਸਲਿਆਂ ਦੀ। ਮਸਲੇ ਕਿੰਨੇ ਨੇ ਸਾਡੇ ਪੰਜਾਬ ਵਿੱਚ, ਹਿੰਦੁਸਤਾਨ ਵਿੱਚ ਕਿਹੜੇ ਕਿਹੜੇ ਮਸਲੇ ਚੱਲ ਰਹੇ ਨੇ। ਪਹਿਲਾ ਮਸਲਾ Punjab University ਦਾ ਚੱਲ ਰਿਹਾ ਜੀ। Punjab University ਦਾ ਮਸਲਾ ਚੱਲ ਰਿਹਾ, ਜਿਹੜਾ ਪੰਜਾਬ ਆਪਣਾ ਹੱਕ ਸਮਝਦਾ, ਕਿਉਂਕਿ ਇਹ ਪੰਜਾਬ ਦੇ ਕੁਛ ਬੰਦਿਆਂ ਨੇ ਇਸ ਨੂੰ ਵਸਾਇਆ ਸੀ ਅੰਗਰੇਜ਼ਾਂ ਦੇ ਟਾਈਮ ਤੋਂ, 1800 ਕੁਛ ਈਸਵੀ ਵਿੱਚ। ਦੂਸਰਾ ਮਸਲਾ ਚੱਲ ਰਿਹਾ ਜੀ ਬਿਹਾਰ ਇਲੈਕਸ਼ਨ ਦਾ। ਤੀਸਰਾ ਮਸਲਾ ਜੰਮੂ ਵਿੱਚ ਨਗਰੋਟਾ ਇਲੈਕਸ਼ਨ ਦਾ। ਚੌਥਾ ਮਸਲਾ ਚੱਲ ਰਿਹਾ ਜੀ ਦਿੱਲੀ ਵਿੱਚ ਜੋ ਬਲਾਸਟ ਹੋਇਆ ਉਸ ਦਾ। ਇੱਕ ਪੰਜਵਾਂ ਮਸਲਾ ਚੱਲ ਰਿਹਾ ਜੀ, ਜੰਮੂ ਵਿੱਚ ਇੱਕ ਬੰਦੇ ਨੂੰ ਜਿੰਦਾ ਸਾੜ ਦਿੱਤਾ, ਉਹਦਾ ਮਸਲਾ ਚੱਲ ਰਿਹਾ। ਤੇ ਛੇਵਾਂ ਮਸਲਾ ਚੱਲ ਰਿਹਾ ਜੀ, ਮਸਲਾ ਤਾਂ ਨਹੀਂ ਹੈ, ਸਾਡੇ ਵਿੱਚੋਂ ਸਦਾ ਲਈ ਇੱਕ ਪੰਜਾਬ ਦੇ ਸੁਪਰਸਟਾਰ, ਬਾਲੀਵੁੱਡ, ਹਾਲੀਵੁੱਡ ਸਭ ਦੇ ਹੀ, ਧਰਮਿੰਦਰ ਜੀ ਸਦਾ ਲਈ ਵਿਛੋੜਾ ਦੇ ਕੇ ਚਲੇ ਗਏ, ਜਿਨ੍ਹਾਂ ਦਾ ਨਾਮ ਧਰਮ ਸਿੰਘ ਦਿਓਲ ਸੀ ਤੇ ਪੰਜਾਬ ਲੁਧਿਆਣਾ ਵਿੱਚ ਰਹਿਣ ਵਾਲੇ ਸੀ। 1935 ਵਿੱਚ ਉਹਨਾਂ ਦਾ ਜਨਮ ਹੋਇਆ ਸੀ ਤੇ 2025 ਵਿੱਚ ਉਹ ਸਾਨੂੰ ਅਲਵਿਦਾ ਕਹਿ ਗਏ। ਬਹੁਤ ਦੁੱਖ ਹੋਇਆ, ਕਿਉਂਕਿ ਪੰਜਾਬ ਵਿੱਚ, ਪੰਜਾਬ ਦੇ ਕਈ ਨਾਮੀ ਕਲਾਕਾਰ ਇਸ ਦੁਨੀਆ ਤੋਂ ਜਾ ਚੁੱਕੇ ਆ। ਬਹੁਤ ਘਾਟਾ ਪਿਆ ਪੰਜਾਬ ਨੂੰ ਤੇ ਘਾਟਾ ਪੈ ਰਿਹਾ, ਕਿਤੇ ਨਾ ਕਿਤੇ ਕੁਝ ਨਾ ਕੁਝ ਸੱਟਾਂ ਲੱਗਦੀਆਂ ਆ ਰਹੀਆਂ ਨੇ। ਕਦੀ ਯੂਨੀਵਰਸਿਟੀ ਦੇ ਨਾਂ ਤੇ, ਕਦੀ ਕਲਾਕਾਰਾਂ ਦੇ ਨਾਂ ਤੇ ਪੰਜਾਬ ਨੂੰ ਘਾਟੇ ਪੈ ਰਹੇ ਆ। ਮੇਰੇ ਵੀਡੀਓ ਬਣਾਉਣ ਦਾ ਇਹ ਮਕਸਦ ਸੀ ਕਿ ਇਹ ਦੁੱਖ ਵੇਲੇ ਹੀ ਆ, ਕੋਈ ਸੁੱਖ ਵਿੱਚ ਨਹੀਂ ਹੈ ਪੰਜਾਬ, ਦੁੱਖ ਵਿੱਚੋਂ ਹੀ ਲੰਘ ਰਿਹਾ। ਮੈਂ ਇਸ ਕਰਕੇ ਪੰਜਾਬੀ ਵਿੱਚ ਵੀਡੀਓ ਬਣਾ ਰਿਹਾ ਕਿ ਪੰਜਾਬ ਨੂੰ ਵੀ ਦੁੱਖਾਂ ਨੇ ਹੀ ਖਾ ਲਿਆ। ਪੰਜਾਬ ਤਾਂ ਸਾਡਾ ਸੀ, ਲੇਕਿਨ ਪਤਾ ਨਹੀਂ ਕਿਹਦੀਆਂ ਨਜ਼ਰਾਂ ਲੱਗ ਗਈਆਂ ਇਸ ਨੂੰ।